ਬਾਈਟ ਤੁਹਾਡੀ ਚਲਾ ਦਾਂਗੇ ਨਾਲ। ਅਹ ਹਾਂਜੀ ਧਾਲੀਵਾਲ ਸਾਹਿਬ, ਜਿਹੜਾ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਰਾਹਤ ਦਿੱਤੀ ਗਈ ਹੈ, ਜਿਸ ਦਾ ਖੇਤ ਉਸ ਦੀ ਰੇਤ, ਕੀ ਕਹਿਣਾ ਚਾਹੋਗੇ?
ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਪੀਲ ਕੀਤੀ ਸੀ, ਕਿਉਂਕਿ ਸਾਡੇ ਹਲਕੇ 'ਚ ਬਹੁਤ ਰੇਤ ਆ ਗਈ ਕਿਸਾਨਾਂ ਦੇ ਖੇਤਾਂ 'ਚ, ਤੇ ਅਸੀਂ ਉਹਨਾਂ ਨੂੰ ਅਪੀਲ ਕੀਤੀ ਕਿ ਜਿਸ ਦਾ ਖੇਤ ਉਸ ਦੀ ਰੇਤ। ਅਗਲੇ ਦਿਨ ਹੀ ਉਹਨਾਂ ਨੇ ਕੈਬਨਿਟ ਮੀਟਿੰਗ ਸੱਦ ਕੇ ਉਹ ਪਾਲਿਸੀ ਪਾਸ ਕਰਤੀ ਕਿ ਕਿਸਾਨ ਹੁਣ ਆਪੋ ਆਪਣੀ ਰੇਤ ਜਿਹੜੀ ਸਾਂਭ ਰਹੇ ਆ, ਕੋਈ ਵੇਚ ਰਹੇ ਆ, ਕੋਈ ਇਕੱਠੀ ਕਰ ਰਹੇ, ਜੋ ਮਰਜ਼ੀ ਕਰ ਰਹੇ, ਇਹ ਉਹਨਾਂ ਦਾ ਉਹਨਾਂ ਦੇ ਕੰਮ 'ਚ ਕੋਈ ਦਖਲਅੰਦਾਜ਼ੀ ਨਹੀਂ। ਉਹਨਾਂ ਦੇ ਕੰਮ 'ਚ ਇਹ ਦਖਲਅੰਦਾਜ਼ੀ ਆ ਵੀ ਜੇ ਉਹ ਚਾਹਣ ਕਿ ਸਰਕਾਰ ਸਾਡੀ ਆਹ ਮਦਦ ਕਰ ਦੇ, ਉਹ ਮਦਦ ਕਰਨ ਲਈ ਅਸੀਂ ਤਿਆਰ ਨਹੀਂ ਜੀ। ਹੋਰ ਇਹਦੇ ਬਾਅਦ ਕੋਈ ਨਹੀਂ। ਸੋ ਉਹ ਪਾਲਿਸੀ ਜਿਹੜੀ ਆ ਬਹੁਤ ਵਧੀਆ ਢੰਗ ਨਾਲ।
ਅਹ ਪੰਜਾਬ ਸਰਕਾਰ ਵੱਲੋਂ ਪੰਦਰਾਂ ਤਰੀਕ ਤੱਕ ਜਿਹੜੀਆਂ ਵਾ ਮੁਆਵਜ਼ੇ ਦੇਣ ਦੇ ਵੀ ਵਾਅਦਾ ਕੀਤਾ ਗਿਆ।
ਪੰਦਰਾਂ ਅਕਤੂਬਰ ਤੱਕ, ਇਸ ਪੰਦਰਾਂ ਦੇ ਵਿੱਚ ਵਿੱਚ ਅਸੀਂ ਇਹਦੇ ਮਹੀਨੇ ਦੇ ਤੀਹ ਤਰੀਕ ਤੱਕ ਜਿਹੜਾ ਉਹ ਅਸੀਂ ਸਾਰਾ ਸਰਵੇ ਵਗੈਰਾ, ਗਰਦੌਰੀਆਂ ਵਗੈਰਾ ਸਾਰਾ ਕੰਪਲੀਟ ਕਰ ਲੈਣਾ। ਉਸ ਤੋਂ ਬਾਅਦ ਫਿਰ ਬਣਨੇ ਸ਼ੁਰੂ ਹੋ ਜਾਣਗੇ। ਤੇ ਅਸੀਂ ਸਾਡੀ ਕੋਸ਼ਿਸ਼ ਹੈ ਕਿ ਆਓ ਬਾਬਾ ਜੀ, ਬਾਬਾ ਜੀ, ਬਾਬਾ ਜੀ।